ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ ਜੀ। ਅੱਜ ਆਪਾਂ ਇੱਕ ਕਮੀਜ਼ ਦੀ ਕਟਿੰਗ ਕਰ ਰਹੇ ਹਾਂ। ਔਰਗੈਂਜ਼ਾ ਦੇ ਵਿੱਚ ਇਹ ਕਮੀਜ਼ ਹੈ ਜੀ। ਆਪਾਂ ਇਹਦੇ ਤੇ ਟਾਫਟਾ ਲਗਾਉਣਾ ਜੀ। ਟਾਫਟਾ ਚੰਗੀ ਤਰ੍ਹਾਂ ਆਪਾਂ ਨੇ ਪ੍ਰੈਸ ਕਰ ਲਿਆ ਜੀ। ਆਪਾਂ ਨੇ ਦੋ ਤਹਿਆਂ ਦੇ ਵਿੱਚ ਇਹਨਾਂ ਨੂੰ ਫੋਲਡ ਕਰ ਲਿਆ ਜੀ। ਅੱਧਾ ਇੰਚ ਆਪਾਂ ਨੇ ਨੀਚੇ ਨੂੰ ਡਾਊਨ ਰੱਖਿਆ ਜੀ ਫਰੰਟ ਵਾਲਾ ਪੀਸ। ਬੰਦ ਵਾਲੀ ਸਾਈਡ ਮੈਂ ਪਰਲੀ ਸਾਈਡ ਤੇ ਰੱਖਿਆ, ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਆ, ਮੋਢੇ ਵਾਲੀ ਸਾਈਡ ਆ ਇਹ। 6.5 ਇੰਚ ਆਪਾਂ ਨੇ ਇਹਦਾ ਤੀਰਾ ਲੈਣਾ ਜੀ। 7 ਇੰਚ ਆਪਾਂ ਇਹਦੀ ਮੋਢੇ ਦੀ ਕਾਟ ਪਾ ਰਹੇ ਹਾਂ। 20 ਇੰਚ ਇਹਦੀ ਬਰੈਸਟ ਹੈ ਜੀ। ਇਹਦਾ ਆਪਾਂ ਨੇ ਹਾਫ ਲੈ ਲੈਣਾ ਜੀ। ਇਹੀ ਨਿਸ਼ਾਨੀ ਆਪਾਂ ਨੇ 2 ਦੀ ਹੈ ਜੀ, ਇਹ ਆਪਾਂ ਉੱਪਰਲੀ ਸਾਈਡ ਤੇ ਵੀ ਲਗਾ ਲੈਣੀ ਆ। 1 ਇੰਚ ਦੀ ਆਪਾਂ ਗੁਲਾਈ ਦੇ ਕੇ ਇੱਥੋਂ ਆਪਾਂ ਨੇ ਟੇਢੀ ਕਾਟ ਪਾ ਦੇਣੀ ਹੈ ਜੀ ਇਸ ਤਰ੍ਹਾਂ। ਇਹਨੂੰ ਆਪਾਂ ਨੇ ਇਸ ਤਰ੍ਹਾਂ ਨਾਲ ਮੈਚ ਕਰ ਦੇਣਾ ਜੀ ਇਹਦੇ। ਹੁਣ ਆਪਾਂ ਇਹਦੀ ਚਾਰੇ ਪੀਸਾਂ ਦੀ ਕਟਿੰਗ ਕਰ ਦਾਂਗੇ। ਇਹ ਤੁਸੀਂ ਕਟਿੰਗ ਟਾਫਟੇ ਤੇ ਹੀ ਕਰੋ, ਜਦੋਂ ਵੀ ਤੁਸੀਂ ਟਾਫਟਾ ਵਗੈਰਾ ਲਗਾਉਂਦੇ ਹੋ, ਤੁਸੀਂ ਟਾਫਟੇ ਦੇ ਉੱਤੇ ਕਾਟਾਂ ਪਾਓ, ਫਿਰ ਤੁਸੀਂ ਮਤਲਬ ਦੂਸਰੀਆਂ ਕਾਟਾਂ ਤੁਸੀਂ ਆਪਣਾ ਜਿਹੜਾ ਕਮੀਜ਼ ਹੁੰਦਾ, ਔਰਗੈਂਜਾ ਦੇ ਹੁੰਦੇ ਨੇ, ਕਈ ਵਾਰੀ ਹੋਰ ਕਢਾਈ ਵਾਲੇ ਹੁੰਦੇ ਨੇ, ਪਿਓਰ 'ਚ ਵੀ ਹੁੰਦੇ ਨੇ, ਤੁਸੀਂ ਪਹਿਲਾਂ ਟਾਫਟੇ ਤੇ ਕਟਿੰਗ ਕਰੋ, ਫਿਰ ਤੁਸੀਂ ਮਤਲਬ ਕਮੀਜ਼ ਦੇ ਉੱਪਰ ਆਪਣੀ ਕਟਿੰਗ ਕਰਿਓ। ਇਹ ਆਪਾਂ ਫਰੰਟ ਵਾਲੇ ਪੀਸ ਦੀ ਵੀ ਕਾਟ ਪਾਤੀ। ਅੱਧਾ ਅੱਧਾ ਇੰਚ ਆਪਾਂ ਨੇ ਡਾਊਨ ਕਰ ਦੇਣਾ ਇਹ 2.5 ਇੰਚ ਤੱਕ, ਜਿੱਥੇ ਤੱਕ ਆਪਾਂ ਗਲਾ ਲਗਾਉਣਾ ਹੁੰਦਾ ਆਪਾਂ 2.5 ਇੰਚ ਉੱਥੇ ਤੱਕ ਹੀ ਡਾਊਨ ਕਰਾਂਗੇ। ਹੁਣ ਦੇਖੋ ਜੀ, ਆਪਾਂ ਨੇ ਪੀਸ ਲਾ ਲਿਆ ਇਹ ਪੂਰਾ, ਮਤਲਬ ਜਿੰਨੀ ਆਪਣੀ ਮਤਲਬ ਚੌੜਾਈ ਲੰਬਾਈ ਆ ਉਨੀ ਆਪਾਂ ਨੇ ਪੂਰੀ ਤਿਆਰ ਕਰ ਲਈ ਜੀ। ਇਹ ਲਾ ਲਿਆ ਇਹ ਮਾਰਜਨ ਆਪਾਂ ਨੇ ਇਹਦੇ ਵਿੱਚ 3 ਇੰਚ ਐਕਸਟਰਾ ਰੱਖਿਆ ਜੀ। 25 ਇੰਚ ਆਪਾਂ ਘੇਰੇ ਦੀ ਕਟਾਈ ਕਰੀ ਹੈ ਜੀ। 42 ਇੰਚ ਆਪਾਂ ਨੇ ਇਹਦੀ ਲੈਂਥ ਰੱਖੀ ਹੈ ਕਮੀਜ਼ ਦੀ। ਇਹ ਦੇਖੋ, ਆਪਾਂ ਨੇ ਇਸ ਤਰ੍ਹਾਂ ਸੈਂਟਰ ਬਿਲਕੁਲ ਇਹਦਾ ਕਰ ਲੈਣਾ। ਤੁਸੀਂ ਇੱਥੇ ਪਿੰਨ ਵੀ ਲਗਾ ਸਕਦੇ ਹੋ, ਮਤਲਬ ਜੇ ਤੁਹਾਨੂੰ ਐਂ ਲੱਗਦਾ ਵੀ ਕੱਪੜਾ ਜ਼ਿਆਦਾ ਤਿਲਸਣਾ ਆਪਣਾ, ਤੁਸੀਂ ਪਿੰਨ ਤੇ ਸੂਈਆਂ ਵੀ ਲਗਾ ਕੇ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਪੀਸ ਰੱਖ ਲੈਣਾ ਜੀ ਇਹਦੇ ਉੱਪਰ। ਟਾਫਟੇ ਨੂੰ ਚੰਗੀ ਤਰ੍ਹਾਂ ਆਪਾਂ ਨੇ ਬਰਾਬਰ ਕਰਕੇ ਰੱਖਣਾ ਇਹਦੇ ਬਿਲਕੁਲ। ਇਹਦੀ ਆਪਾਂ ਨੇ ਇਸ ਤਰ੍ਹਾਂ ਬਿਲਕੁਲ ਇਹਦੇ ਨਾਲ ਨਾਲ ਕਟਿੰਗ ਕਰ ਦੇਣੀ ਆ। ਇਹਨੂੰ ਆਪਾਂ ਕੱਚਾ ਮਸ਼ੀਨ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਰਿਵਰਸੀਬਲ ਟੇਪ ਦੇ ਨਾਲ ਵੀ ਕਰ ਸਕਦੇ ਹੋ ਤੇ ਸੂਈ ਦੇ ਨਾਲ ਵੀ ਕੱਚਾ ਕਰ ਸਕਦੇ ਹੋ। ਹੁਣ ਆਪਾਂ ਬੈਕ ਵਾਲੇ ਪੀਸ ਦੀ ਵੀ ਇਸ ਤਰ੍ਹਾਂ ਹੀ ਕਟਿੰਗ ਕਰਨੀ ਹੈ ਜੀ। ਇਹਨੂੰ ਵੀ ਆਪਾਂ ਉੱਪਰ ਰੱਖ ਕੇ ਇਸ ਤਰ੍ਹਾਂ ਇਹਦੀ ਕਟਿੰਗ ਕਰਨੀ ਹੈ ਜੀ। ਜੇ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰਿਓ ਤੇ ਫੋਲੋ ਜ਼ਰੂਰ ਕਰ ਲਿਓ।